Har Subha News ਦੇਖ ਰਹੇ ਸਭ ਲੋਕਾਂ ਦਾ ਸਵਾਗਤ ਹੈ। ਆਓ ਦੱਸੀਏ ਤੁਹਾਨੂੰ ਅੱਜ ਦੀ ਤਾਜ਼ਾ ਖਬਰ। ਅੰਮ੍ਰਿਤਸਰ ਦੇ ਮਸ਼ਹੂਰ ਬਾਂਸਲ ਸਵੀਟ ਤੇ ਜਿੱਤ ਦਾ ਲੱਡੂ ਤਿਆਰ ਕੀਤਾ ਜਾ ਰਿਹਾ ਹੈ। ਜਿਹੜਾ ਉਮੀਦਵਾਰ ਜਿੱਤੇਗਾ, ਬਾਂਸਲ ਸਵੀਟ ਵੱਲੋਂ ਮਿਲੇਗਾ ਵਿਸ਼ਾਲ ਲੱਡੂ। 50 ਕੁਇੰਟਲ ਲੱਡੂ ਤਿਆਰ ਕੀਤੇ ਜਾਣੇ। ਸਾਰੇ ਉਮੀਦਵਾਰਾਂ ਵੱਲੋਂ ਸਾਈਨ ਦਿੱਤੀ ਗਈ ਹੈ। 50 ਤੋਂ 60 ਕਾਰੀਗਰ ਬਣਾ ਰਹੇ ਨੇ ਲੱਡੂ। ਕੱਲ ਜਿਸ ਦੀ ਕਿਸਮਤ ਖੁੱਲੇਗੀ, ਕੱਲ ਨਤੀਜੇ ਆਉਣ ਤੋਂ ਬਾਅਦ ਕੌਣ ਕਰੇਗਾ ਇਹਨਾਂ ਲੱਡੂਆਂ ਨਾਲ ਮੂੰਹ ਮਿੱਠਾ, ਇਹ ਨਤੀਜੇ ਦੱਸਣਗੇ।
ਕਾਫੀ ਆਰਡਰ ਆ ਗਏ ਹੈ ਤੇ ਤਕਰੀਬਨ ਨੀਅਰ ਅਬਾਊਟ ਲੱਡੂ 1000 ਕਿਲੋ ਦੇ ਲਾਗੇ ਛਾਗੇ ਤਿਆਰ ਹੈ।
ਸੋ ਸਾਰੇ ਉਮੀਦਵਾਰ ਸਾਈ ਦੇ ਕੇ ਗਏ ਹੋਏ ਆ ਕਿਉਂਕਿ ਇਹ
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰਾ ਸ਼ਹਿਰ ਹੀ ਆਇਆ ਹੈ ਜੀ ਇਸ ਟਾਈਮ।
ਕਿੰਨੇ ਕੁ ਦਿਨ ਤੋਂ ਤਿਆਰੀ ਸ਼ੁਰੂ ਸੀਗੀ ਇਹਦੀ?
ਸਰ, ਜਦੋਂ ਇਲੈਕਸ਼ਨ ਹੋਏ ਸੀ, ਜਦੋਂ ਮਤਲਬ ਜਿਵੇਂ ਸ਼ਨੀਵਾਰ ਨੂੰ ਵੋਟਾਂ ਹੋਈਆਂ, ਸਾਨੂੰ ਉਸ ਤੋਂ ਬਾਅਦ ਹੀ ਮਤਲਬ ਆਰਡਰ ਆਉਣੇ ਸ਼ੁਰੂ ਹੋ ਗਏ।
ਤੇ ਕੀ ਲੱਗਦਾ ਕੀ
ਟੂ ਮੱਚ ਆਰਡਰ ਆਇਆ, ਟੂ ਮੱਚ ਆਰਡਰ ਆਇਆ।
ਅੰਮ੍ਰਿਤਸਰ ਦੀ ਹਵਾ ਕੀ ਕਹਿੰਦੀ ਹੈ ਫਿਰ, ਕਿਹੜਾ ਲੈ ਕੇ ਜਾਊਗਾ ਲੱਡੂ ਜਿੱਤ ਦਾ?
ਸਰ, ਇਹਦੇ ਬਾਰੇ ਕੋਈ ਇੰਨਾ ਆਈਡੀਆ ਨਹੀਂ ਹੈਗਾ ਜੀ।
ਸੋ ਇਹ ਇਹਦੇ ਲੱਡੂ ਦਾ ਵਿਸ਼ਾਲ ਲੱਡੂ ਪਿਆ ਹੈ, ਇਹਦੇ ਬਾਰੇ ਕੀ ਹੈ ਜੀ?
ਇਹ ਜੀ ਆਪਾਂ ਸਪੈਸ਼ਲ ਉਹਨਾਂ ਵਾਸਤੇ ਤਿਆਰ ਕੀਤਾ ਹੈ, ਜਿਹੜੀ ਪਾਰਟੀ ਜਿੱਤੇਗੀ, ਜਿਹੜੇ ਉਮੀਦਵਾਰ ਜਿੱਤ ਕੇ ਆਉਣਗੇ, ਇਹ ਸਾਡੇ ਵੱਲੋਂ ਉਹਨਾਂ ਵਾਸਤੇ ਗਿਫਟ ਹੈ।
ਸੋ ਲੱਡੂ ਖੁਸ਼ੀ ਮੌਕੇ ਵਰਤੇ ਜਾਂਦੇ ਆ, ਤੁਹਾਡੇ ਲੱਡੂ ਮਸ਼ਹੂਰ ਨੇ, ਕਿਹੜੀ ਚੀਜ਼ ਪਾਉਂਦੇ ਹੋ ਜਿਹੜੀ ਲੋਕੀ ਛੱਡਦੇ ਨਹੀਂ ਸਵਾਦ ਇਹਦਾ?
ਸਰ, ਆਪਾਂ ਇਹਦੇ ਵਿੱਚ ਪਿਆਰ ਪਾਉਂਦੇ ਹਾਂ ਜੀ, ਬਸ ਹੋਰ ਕੁਛ ਨਹੀਂ ਪਾਉਂਦੇ ਇਹਦੇ ਨਾਲ।
ਸੋ ਕਿੰਨੇ ਕਾਰੀਗਰ ਲੱਗੇ ਜੀ ਤਿਆਰ ਕਰਨ ਨੂੰ?
ਸਾਡੇ ਕੋਲ ਤਕਰੀਬਨ ਕਾਫੀ ਮੈਂਬਰ ਲੱਗੇ ਹੋਏ ਆ ਤੇ ਅੱਧਾ ਸਾਡਾ ਸਟਾਫ ਬਾਹਰੋਂ ਆਇਆ ਕਿ ਸਾਡੇ ਕੋਲ ਆਰਡਰ ਟੂ ਮੱਚ ਹੈ ਲੱਡੂ ਦੇ, ਇਸ ਕਰਕੇ ਮਤਲਬ ਕਾਫੀ ਬੰਦੇ ਲੱਗੇ ਹੋਏ ਆ।
ਠੀਕ ਹੈ।